ਜੈ ਗੁਰਦੇਵ।
ਜੀ, ਸਾਰੀਆਂ ਸੰਗਤਾਂ ਦਾ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਨ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ।
ਸੁਰਾਂ ਨੂੰ ਸ਼ਿੰਗਾਰਦੇ, ਬਾਜੇ ਦੀਆਂ ਧੁਨਾਂ ਨਾਲ ਸੁਰਾਂ ਨੂੰ ਸ਼ਿੰਗਾਰਦੇ, ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਉਚਾਰਦੇ।
ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਉਚਾਰਦੇ।
ਬਾਜੇ ਦੀਆਂ ਧੁਨਾਂ ਨਾਲ ਸੁਰਾਂ ਨੂੰ ਸ਼ਿੰਗਾਰਦੇ, ਬਾਜੇ ਦੀਆਂ ਧੁਨਾਂ ਨਾਲ ਸੁਰਾਂ ਨੂੰ ਸ਼ਿੰਗਾਰਦੇ, ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਉਚਾਰਦੇ।
ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਉਚਾਰਦੇ।
ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਨੇ ਜਦੋਂ ਆਪਣੀ ਸੁੰਦਰ ਰਸਨਾ ਤੋਂ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਕਰਨਾ, ਗੁਰੂ ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਸਰਦੀਆਂ ਦੇ ਦਿਨਾਂ ਦੇ ਵਿੱਚ ਵੀ ਉਹਨਾਂ ਦੇ ਕੱਪੜੇ ਗਰਮੀ ਦੇ ਨਾਲ ਭਿੱਜ ਜਾਂਦੇ ਸੀ। ਇੱਥੇ ਤੱਕ ਕਿ ਉਹਨਾਂ ਦੇ ਕੇਸਾਂ ਦੇ ਵਿੱਚੋਂ ਪਸੀਨਾ ਵਹਿਣ ਲੱਗ ਪੈਂਦਾ ਸੀ। ਇੰਨਾ ਉਹਨਾਂ ਦੀ ਰਸਨਾ ਦੇ ਵਿੱਚ ਪਰਮਾਤਮਾ ਨੇ ਰਸ ਭਰਿਆ ਸੀ। ਜਦੋਂ ਸਤਨਾਮ ਦਾ ਜਾਪ ਹੀ ਆਪਣੀ ਰਸਨਾ ਤੋਂ ਕਰਾਉਂਦੇ ਸੀ, ਸੰਗਤਾਂ ਬੜੇ ਟਿਕਾਅ ਦੇ ਨਾਲ ਉਹਨਾਂ ਨੂੰ ਸੁਣਨ ਵਾਸਤੇ ਬੈਠ ਜਾਇਆ ਕਰਦੀਆਂ ਸਨ। ਕਵੀ ਨੇ ਲਿਖਿਆ ਹੈ, ਬਾਜੇ ਦੀਆਂ ਧੁਨਾਂ ਨਾਲ ਸੁਰਾਂ ਨੂੰ ਸ਼ਿੰਗਾਰਦੇ, ਬਾਜੇ ਦੀਆਂ ਧੁਨਾਂ ਨਾਲ
ਸੁਰਾਂ ਨੂੰ ਸ਼ਿੰਗਾਰਦੇ।
ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਉਚਾਰਦੇ।
ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਉਚਾਰਦੇ।
ਕੱਲੇ ਕੱਲੇ ਲਫ਼ਜ਼ਾਂ ਨੂੰ, ਕੱਲੇ ਕੱਲੇ ਲਫ਼ਜ਼ਾਂ ਨੂੰ ਦੱਸਦੇ ਨਿਖਾਰ ਹੈ। ਕੱਲੇ ਕੱਲੇ ਲਫ਼ਜ਼ਾਂ ਨੂੰ ਦੱਸਦੇ ਨਿਖਾਰ ਹੈ। ਮੁਖੜੇ ਦੇ ਉੱਤੇ ਲਾਲੀ ਅਪਰੰਪਾਰ ਹੈ।
ਸੰਤ ਰਾਮਾਨੰਦ ਡੇਰਾ ਬੱਲਾਂ ਦਾ ਸ਼ਿੰਗਾਰ ਹੈ। ਸੰਤ ਰਾਮਾਨੰਦ ਡੇਰਾ ਬੱਲਾਂ ਦਾ ਸ਼ਿੰਗਾਰ ਹੈ।
ਮੁਖੜੇ ਦੇ ਉੱਤੇ ਲਾਲੀ ਅਪਰ ਅਪਾਰ ਹੈ।
ਬਾਣੀ ਦੇ ਭੰਡਾਰੇ ਪਰ ਦਿਲ 'ਚ ਹੰਕਾਰ ਨਾ। ਬਾਣੀ ਦੇ ਭੰਡਾਰੇ ਪਰ ਦਿਲ 'ਚ ਹੰਕਾਰ ਨਾ। ਸੇਵਕਾਂ ਦੇ ਦਿਲ ਜਿੱਤ ਲੈਂਦੇ ਜੋ ਪਿਆਰ ਨਾਲ। ਸੇਵਕਾਂ ਦੇ। ਬਾਣੀ ਦੇ ਭੰਡਾਰੇ ਪਰ ਦਿਲ 'ਚ ਹੰਕਾਰ ਨਾ। ਬਾਣੀ ਦੇ ਭੰਡਾਰੇ ਪਰ ਦਿਲ 'ਚ ਹੰਕਾਰ ਨਾ। ਸੇਵਕਾਂ ਦੇ ਦਿਲ ਜਿੱਤ ਲੈਂਦੇ ਜੋ ਪਿਆਰ ਨਾਲ। ਸੇਵਕਾਂ ਦੇ
ਜਿੱਤ ਲੈਂਦੇ ਜੋ ਪਿਆਰ ਨਾਲ।
ਦਾਸ ਦੀਵਾਨੇ ਤਾਈਂ, ਦਾਸ ਦੀਵਾਨੇ ਤਾਈਂ ਦਿੰਦੇ ਸਤਿਕਾਰ ਹੈ। ਦਾਸ ਦੀਵਾਨੇ ਤਾਈਂ ਦਿੰਦੇ ਸਤਿਕਾਰ ਹੈ। ਮੁਖੜੇ ਦੇ ਉੱਤੇ ਲਾਲੀ ਅਪਰ ਅਪਾਰ ਹੈ। ਸੰਤ ਰਾਮਾਨੰਦ
ਡੇਰਾ ਬੱਲਾਂ ਦਾ ਸ਼ਿੰਗਾਰ ਹੈ। ਸੰਤ ਰਾਮਾਨੰਦ ਡੇਰਾ ਬੱਲਾਂ ਦਾ ਸ਼ਿੰਗਾਰ ਹੈ। ਮੁਖੜੇ ਦੇ ਉੱਤੇ ਲਾਲੀ ਅਪਰ ਅਪਾਰ ਹੈ।
ਸੰਤ ਰਾਮਾਨੰਦ ਡੇਰਾ ਬੱਲਾਂ ਦਾ ਸ਼ਿੰਗਾਰ ਹੈ। ਮੁਖੜੇ ਦੇ ਉੱਤੇ ਲਾਲੀ ਅਪਰ ਅਪਾਰ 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 ਹੈ। ਸੰਤ ਮਹਾਰਾਜ ਰਾਮਾਨੰਦ ਜੀ, ਜਿਨ੍ਹਾਂ ਦਾ ਜੀਵਨ ਇੱਕ ਸੇਵਾਦਾਰ ਦੇ ਰੂਪ ਦੇ ਵਿੱਚ ਬਤੀਤ ਕੀਤਾ, ਜਿੱਡੀ ਵੱਡੀ ਉਹਨਾਂ ਨੂੰ ਪਦਵੀ ਪਰਮਾਤਮਾ ਨੇ ਬਖਸ਼ੀ ਸੀ, ਜੇ ਉਹ ਚਾਹੁੰਦੇ ਤੇ ਆਪਣਾ ਜੀਵਨ ਬਹੁਤ ਸੁੱਖਾਂ ਵਾਲਾ ਬਤੀਤ ਕਰ ਸਕਦੇ ਸੀ। ਜੇ ਉਹਨਾਂ ਦੇ ਮਨ ਦੇ ਵਿੱਚ ਕੋਈ ਏਦਾਂ ਦੀ ਭਾਵਨਾ ਹੁੰਦੀ, ਹਰ ਇੱਕ ਸੁਵਿਧਾ ਉਹਨਾਂ ਦੇ ਕੋਲ ਜੀਵਨ ਬਤੀਤ ਕਰਨ ਵਾਸਤੇ ਸੀ, ਵੱਡੀ ਤੋਂ ਵੱਡੀ ਸੁਵਿਧਾ ਸੀ। ਲੇਕਿਨ ਗੁਰੂ ਪਿਆਰੀ ਸਾਧ ਸੰਗਤ ਜੀ, ਉਸ ਮਹਾਪੁਰਸ਼ ਨੇ ਆਪਣਾ ਜੀਵਨ, ਸਾਰਾ ਜੀਵਨ ਗੁਰੂ ਮਹਾਰਾਜ ਦੀ ਚਾਕਰੀ ਕਰਕੇ, ਸੰਤ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਵਜ਼ੀਰੀ ਕਰਕੇ ਬਤੀਤ ਕੀਤੀ। ਔਰ ਗੁਰੂ ਚਰਨਾਂ ਦੇ ਵਿੱਚ ਇਦਾਂ ਦੀ ਭਾਵਨਾ ਲੈ ਕਰਕੇ ਜਿੱਥੇ ਕਿਤੇ ਵੀ ਡੇਰਾ ਸੱਚਖੰਡ ਬੱਲਾਂ ਦਾ ਕੋਈ ਪ੍ਰੋਜੈਕਟ ਚੱਲਦਾ ਸੀ, ਕਰਨ ਵਾਲੇ ਔਰ ਆਪਣਾ ਸੋਚਣ ਸ਼ਕਤੀ ਨੂੰ ਅੱਗੇ ਵਧਾਉਣ ਵਾਲੇ ਉਹ ਹੀ ਸੀ, ਲੇਕਿਨ ਅੱਜ ਤੱਕ ਕਦੀ ਕਿਤੇ ਨਾਂ ਨਹੀਂ ਜਤਾਇਆ ਸੀ। ਚਾਹੇ ਉਹ ਸੇਵਾ ਸ਼੍ਰੀ ਗੁਰੂ ਰਵਿਦਾਸ ਸਤਸੰਗ ਭਵਨ ਡੇਰਾ ਸੱਚਖੰਡ ਬੱਲਾਂ ਦੀ ਹੋਵੇ, ਚਾਹੇ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਦੇ ਪਾਵਨ ਜਨਮ ਸਥਾਨ ਤਪੋ ਸਥਾਨ ਬਾਬਾ ਪਿੱਪਲਦਾਸ ਜੀ ਗਿਲਪਤੀ ਬਠਿੰਡਾ ਵਿਖੇ ਹੋਵੇ, ਜਿੱਥੇ ਜਿੱਥੇ ਵੀ ਸੇਵਾਵਾਂ ਚੱਲਦੀਆਂ ਸੀ, ਜੇ ਮਹਾਰਾਜ ਜੀ ਦਿਨ ਨੂੰ ਡੇਰੇ ਹੋਇਆ ਕਰਦੇ ਸੀ, ਰਾਤ ਨੂੰ ਬਠਿੰਡੇ ਚਲ ਜਾਂਦੇ ਸੀ। ਪਤਾ ਨਹੀਂ ਲੱਗਦਾ, ਕਈ ਵਾਰੀ ਉਧਰੋਂ ਉਧਰ ਬਨਾਰਸ ਚੱਲ ਜਾਇਆ ਕਰਦੇ ਸੀ। ਜੇ ਅੱਜ ਉਹਨਾਂ ਮਹਾਪੁਰਸ਼ਾਂ ਨੂੰ ਦੁਨੀਆ ਦੇ ਲੋਕ ਯਾਦ ਕਰਦੇ ਨੇ, ਉਹਨਾਂ ਦੀ ਘਾਲੀ ਹੋਈ ਇਹ ਘਾਲਣਾ ਹੈ ਜਿਨ੍ਹਾਂ ਨੇ ਆਪਣਾ ਜੀਵਨ ਵੀ ਨਹੀਂ ਦੇਖਿਆ। ਔਰ ਜਦੋਂ ਕਿਸੇ ਨੇ ਉਹਨਾਂ ਨੂੰ ਕੁਝ ਕਹਿਣਾ, ਮਹਾਰਾਜ ਕੋਈ ਰੈਸਟ ਕਰ ਲਿਆ ਕਰੋ, ਕੋਈ ਆਰਾਮ ਕਰ ਲਿਆ ਕਰੋ, ਤੇ ਸਿਰਫ ਉਹਨਾਂ ਦੀ ਰਸਨਾ ਦੀ ਕੋਈ ਗੱਲ ਹੋਇਆ ਕਰਦੀ ਸੀ, ਇਹ ਜੀਵਨ ਬਹੁਤ ਥੋੜਾ ਹੈ, ਸਮਾਂ ਬਹੁਤ ਥੋੜਾ ਹੈ ਸਾਡੇ ਕੋਲ। ਜਿੱਦਣ ਮਹਾਰਾਜ ਜੀ ਯੂਰਪ ਟੂਰ ਵਾਸਤੇ, ਬਿਆਨਾਂ ਵਾਸਤੇ ਗਏ ਸਨ, ਵੱਡੇ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ, ਕਹਿੰਦੇ ਮਹਾਰਾਜ ਆਪਾਂ ਵਾਪਸ ਚਲੀਏ, ਡੇਰੇ ਫੋਨ ਬਾਰ-ਬਾਰ ਆਉਂਦੇ ਨੇ, ਸੰਗਤਾਂ ਬਹੁਤ ਉਦਾਸ ਆ। ਤੇ ਸੰਤ ਰਾਮਾਨੰਦ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਮਹਾਰਾਜ ਜੀ, ਦੋ ਕੁ ਕੰਟਰੀਆਂ ਹੋਰ ਰਹਿ ਗਈਆਂ, ਵਾਪਸ ਤੁਸੀਂ ਮੁੜ ਹੀ ਜਾਣਾ ਆ। ਤੇ ਜਿੱਦਣ ਉਹ ਚੱਲੇ ਸੀਗੇ ਮਹਾਰਾਜ ਜੀ, ਜਦੋਂ ਰਵਾਨਾ ਹੋਣ ਲੱਗੇ, ਗੁੱਟ ਦੇ ਉੱਤੇ ਘੜੀ ਲਾਉਣ ਦਾ ਬਹੁਤ ਸ਼ੌਕ ਸੀ। ਘੜੀ ਲਾਈ, ਜਦੋਂ ਪਹਿਲੀ ਘੜੀ ਲਾਈ, ਉਹ ਘੜੀ ਬੰਦ ਹੋ ਗਈ। ਫੇਰ ਦੂਸਰੀ ਘੜੀ ਮੰਗਾਈ, ਉਹ ਡੱਬੇ ਦੇ ਵਿੱਚੋਂ ਕੱਢੀ, ਜਦੋਂ ਲਾਉਣ ਲੱਗੇ, ਦੂਸਰੀ ਘੜੀ ਵੀ ਬੰਦ ਹੋ ਗਈ। ਫੇਰ ਇੱਕ ਵਾਰੀ ਫੇਰ ਸੇਵਾਦਾਰ ਨੂੰ ਭੇਜਿਆ, ਕਹਿੰਦੇ ਘੜੀ ਇੱਕ ਹੋਰ ਲਿਆ। ਜਦੋਂ ਤੀਸਰੀ ਘੜੀ ਵੀ ਉਹਨਾਂ ਨੇ ਆਪਣੇ ਗੁੱਟ ਤੇ ਲਾਈ, ਉਹ ਚੱਲਦੀ ਘੜੀ ਤੀਸਰੀ ਵੀ ਬੰਦ ਹੋ ਗਈ। ਤੇ ਫਿਰ ਕਹਿੰਦੇ ਲਾਉਣੀ ਨਹੀਂ, ਕਹਿੰਦੇ ਮੈਨੂੰ ਲੱਗਦਾ ਹੁਣ ਸਮਾਂ ਠੀਕ ਨਹੀਂ, ਸਮਾਂ ਹੀ ਸਮਾਪਤ ਹੋ ਗਿਆ। ਬਹੁਤ ਸਾਰੇ ਬੰਦੇ ਜਿਹੜੇ ਉਹਨਾਂ ਦੇ ਨਾਲ ਪ੍ਰੇਮ ਕਰਦੇ ਸੀ, ਜਿਹੜੇ ਉਹਨਾਂ ਦੇ ਪ੍ਰੇਮੀ ਸੀ, ਬਹੁਤ ਸਾਰਿਆਂ ਨੂੰ ਦੱਸ ਕੇ ਗਏ ਸੀ ਕਿ ਅਸੀਂ ਚੱਲ ਜਾਣਾ।
ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਅੱਜ ਸਾਨੂੰ ਇਹ ਮੌਕਾ ਮਿਲਿਆ ਹੈ ਆਪਣੇ ਰਹਿਬਰਾਂ ਦੇ ਗੁਣ ਗਾਉਣੇ ਦਾ, ਤੇ ਉਹਨਾਂ ਮਹਾਪੁਰਸ਼ਾਂ ਨੇ ਸਾਨੂੰ ਸਿੱਖਿਆ ਦਿੱਤੀ। ਸੰਤ ਰਾਮਾਨੰਦ ਜੀ ਇੱਕ ਨਾਮ ਨਹੀਂ ਸੀ, ਇੱਕ ਸੋਚ ਸੀ, ਜਿਨ੍ਹਾਂ ਨੇ ਇਸ ਸਮਾਜ ਨੂੰ ਇੱਥੇ ਤੱਕ ਲੈ ਕੇ ਆਂਦਾ। ਔਰ ਮਾਨ ਵਿਰੋਧੀ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਗੱਲ ਦਾ ਡਰ ਸੀ ਕਿ ਇਸ ਸੂਰਮੇ ਸੰਤ ਨੇ ਪਤਾ ਨਹੀਂ ਸਮਾਜ ਨੂੰ ਕਿੱਥੇ ਤੱਕ ਲੈ ਜਾਣਾ। ਤੇ ਉਹਨਾਂ ਸੋਚਿਆ ਕਿ ਜਦੋਂ ਕਿਸੇ ਦੀ ਬਰਾਬਰੀ ਨਹੀਂ ਹੁੰਦੀ ਨਾ, ਫਿਰ ਇਹਨੂੰ ਜਾਨੋਂ ਮਾਰਨ ਦੀ ਸਾਜ਼ਿਸ਼ ਰਚੀ ਜਾਂਦੀ ਹੈ। ਸੰਤ ਰਾਮਾਨੰਦ ਜੀ ਮਹਾਰਾਜ ਵਿਦਵਾਨ ਇੰਨੇ ਜ਼ਿਆਦਾ ਸੀ, ਉਹਨਾਂ ਦੀ ਵਿਦਵਤਾ ਦਾ ਕੋਈ ਬਰਾਬਰੀ ਨਹੀਂ ਕਰ ਸਕਿਆ। ਸੋਚ ਇੰਨੀ ਵੱਡੀ ਸੀ, ਉਹਨਾਂ ਤੱਕ ਸੋਚ ਦੀ ਕੋਈ ਬਰਾਬਰੀ ਨਹੀਂ ਕਰ ਸਕਿਆ। ਔਰ ਉਹਨਾਂ ਦਾ ਸੰਤ ਸਮਾਜ ਦੇ ਵਿੱਚ ਰੁਤਬਾ ਇੰਨਾ ਵੱਡਾ ਸੀ, ਉਸ ਰੁਤਬੇ ਨੂੰ ਕੋਈ ਪਾ ਨਹੀਂ ਸਕਿਆ, ਜਿਸ ਕਰਕੇ ਉਹਨਾਂ ਨੂੰ ਆਪਣੀ ਜਾਨ ਕੁਰਬਾਨ ਕਰਨੀ ਪਈ। ਤੇ ਨਿਡਰਤਾ ਇੰਨੇ ਸੀ, ਦੱਸਣ ਦੀ ਕੋਈ ਜ਼ਰੂਰਤ ਨਹੀਂ, ਸਾਰੀ ਦੁਨੀਆ ਨੂੰ ਪਤਾ ਹੈ ਜਿੰਨੀ ਕੁ ਉਹਨਾਂ ਦੇ ਅੰਦਰ ਬਹਾਦਰੀ ਸੀ। ਆਓ, ਉਹਨਾਂ ਮਹਾਪੁਰਸ਼ਾਂ ਨੇ ਆਪਣਾ ਜੀਵਨ ਵਾਰਿਆ ਔਰ ਦੁਨੀਆ ਦੇ ਲੋਕਾਂ ਨੂੰ ਇਹ ਗੱਲ ਸਮਝਾਈ, ਕੌਮ ਮੇਰੀ ਦਿਓ ਵੀਰੋ ਭੈਣੋ, ਉਹ ਤੁਸੀਂ ਦਰ ਦਰ ਠੋਕਰ ਖਾਓ ਨਾ, ਗੁਰੂ ਰਵਿਦਾਸ ਗੁਰੂ ਹੈ ਸਾਡਾ, ਇਸ ਨੂੰ ਕਦੇ ਭੁਲਾਓ ਨਾ। ਬਾਬਾ ਸਾਹਿਬ ਦਾ ਆਪਾਂ ਨਾਮ ਲੈਂਦੇ ਹਾਂ, ਬਾਬਾ ਸਾਹਿਬ ਦਾ ਸਟੈਚੂ ਲੱਗਾ ਹੋਇਆ ਇਸ ਗੱਲ ਦਾ ਸਬੂਤ ਹੈ। ਜਦੋਂ ਬਾਬਾ ਸਾਹਿਬ ਜਲੰਧਰ ਵਿਖੇ ਆਏ, ਵੱਡੇ ਮਹਾਰਾਜ ਜੀ ਨੂੰ, ਸਵਾਮੀ ਸਰਵਨਦਾਸ ਜੀ ਮਹਾਰਾਜ ਨੂੰ ਜਿੱਥੇ ਬੂਟਾ ਮੰਡੀ ਬਾਬਾ ਸਾਹਿਬ ਉਹਨਾਂ ਦਾ ਸਨਮਾਨ ਕਰਨਾ ਸੀ, ਉੱਥੇ ਬੁਲਾਇਆ ਸੀ। ਕਿਸੇ ਕਾਰਨ ਕਰਕੇ ਮਹਾਰਾਜ ਜਾ ਨਹੀਂ ਸਕੇ। ਮਹਾਰਾਜ ਜੀ ਨੇ ਆਪਣੇ ਹੱਥਾਂ ਦੇ ਨਾਲ ਇੱਕ ਸੁੰਦਰ ਕਲਮ ਤੋਂ ਚਿੱਠੀ ਲਿਖੀ। ਪੁਰਾਤਨ ਸਮਿਆਂ ਦੇ ਵਿੱਚ ਚਿੱਠੀਆਂ ਦੇ ਰਿਵਾਜ ਸੀ, ਚਿੱਠੀ ਭੇਜਦੇ ਸੀ ਇੱਕ ਦੂਜੇ ਨੂੰ। ਤੇ ਵੱਡੇ ਮਹਾਰਾਜ ਜੀ ਨੇ ਚਿੱਠੀ ਲਿਖੀ, ਉਸ ਚਿੱਠੀ ਦੇ ਵਿੱਚ ਬਾਬਾ ਸਾਹਿਬ ਦਾ ਨਾਮ ਲਿਖ ਕੇ ਜ਼ਿਕਰ ਕੀਤਾ। ਤੇ ਮਹਾਰਾਜ ਜੀ ਨੇ ਲਿਖਿਆ, ਕਹਿੰਦੇ, ਮੇਰੀ ਕੌਮ ਦੇ ਆ ਸੂਰਮਿਆ, ਏਦਾਂ ਹੀ ਆਪਣੇ ਦੱਸੇ ਹੋਏ ਮਾਰਗ ਨੂੰ ਜ਼ਿੰਦਗੀ 'ਚ ਅਪਣਾਉਂਦਾ ਰਹੀਂ, ਇੱਕ ਦਿਨ ਸਫਲਤਾ ਤੇਰੇ ਕਦਮ ਚੁੰਮੇਗੀ ਔਰ ਮੇਰੇ ਸਮਾਜ ਦੇ ਲੋਕ ਤੇਰੇ ਉੱਪਰ ਇਸ ਸਮਾਜ 'ਚ ਹੋਣ ਦਾ ਗਰਵ ਕਰਨਗੇ। ਆਓ, ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਸੀ ਸਾਡੇ ਸਮਾਜ ਦੇ ਬੱਚੇ ਪੜ੍ਹਨ ਔਰ ਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਬਾਣੀ ਦੇ ਅੰਦਰ ਇਸ ਗੱਲ ਦਾ ਜ਼ਿਕਰ ਕੀਤਾ, ਸਤ ਵਿਦਿਆ ਕੋ ਪੜੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਦਾਨ ਅਦਾਨ। ਬਾਬਾ ਸਾਹਿਬ ਨੇ ਵਿਦਿਆ ਦੀ ਗੱਲ ਕੀਤੀ। ਬਾਬਾ ਸਾਹਿਬ ਨੇ ਇਕੱਠੇ ਹੋ ਕੇ ਰਹਿਣ ਦਾ ਸੰਦੇਸ਼ ਦਿੱਤਾ। ਸਤਿਗੁਰੂ ਰਵਿਦਾਸ ਮਹਾਰਾਜ ਨੇ ਸਦੀਆਂ ਪਹਿਲਾਂ ਹੀ ਆਪਣੀ ਬਾਣੀ ਦੇ ਵਿੱਚ ਉਚਾਰਨ ਕਰਤਾ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧ ਮਧੁ। ਬਾਬਾ ਸਾਹਿਬ ਨੇ ਸੰਘਰਸ਼ ਕਰਨ ਦੀ ਗੱਲ ਕੀਤੀ। ਗੁਰੂ ਰਵਿਦਾਸ ਮਹਾਰਾਜ ਨੇ ਬਾਣੀ ਚ ਉਚਾਰਨ ਕੀਤਾ, ਪਰਾਧੀਨਤਾ ਪਾਪ ਹੈ, ਜਾਨ ਲੇਵੋ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੋ ਕੌਣ ਕਰੇ ਹੈ ਪ੍ਰੀਤ। ਆਓ, ਉਹਨਾਂ ਮਹਾਪੁਰਸ਼ਾਂ ਨੇ ਆਪਣੇ ਜੀਵਨ ਦੇ ਵਿੱਚ ਗੁਰੂਆਂ ਦੇ ਬਚਨਾਂ ਨੂੰ ਕਮਾਇਆ। ਮਹਾਰਾਜ ਰਾਮਾਨੰਦ ਜੀ ਅਕਸਰ ਪੜ੍ਹਿਆ ਕਰਦੇ ਸਨ। ਆਪਾਂ ਘਰਾਂ ਦੇ ਵਿੱਚ ਹਰ ਰੋਜ਼ ਘਰਾਂ ਦੀਆਂ ਗੱਲਾਂ ਕਰਦੇ ਆਂ। ਕਿਸੇ ਕਵੀ ਨੇ ਲਿਖਿਆ ਸੀ, ਗੱਲਾਂ ਮਾਰਦਿਆਂ ਬੀਤ ਗਈ ਉਮਰ ਸਾਰੀ, ਹਜੇ ਰੱਜਿਆ ਨਾ ਮਾਰ ਮਾਰ ਗੱਲਾਂ। ਗੱਲਾਂ ਕਰਦਿਆਂ ਬੀਤ ਗਈ ਉਮਰ ਸਾਰੀ, ਉਹ ਹਜੇ ਰੱਜਿਆ ਨਾ ਮਾਰ ਮਾਰ ਗੱਲਾਂ। ਉਂਝ ਕੀਤੀਆਂ ਨੇ ਹਜ਼ਾਰ ਗੱਲਾਂ, ਗੱਲ ਕਰ ਲੈ ਕੋਈ ਆਜ਼ਾਦ ਰੱਬ ਦੀ, ਉਂਝ ਕੀਤੀਆਂ ਨੇ ਹਜ਼ਾਰ ਗੱਲਾਂ। ਜਦੋਂ ਰੱਬ ਦੇ ਨਾਂ ਸੁਣਨ ਦੀ ਵਾਰੀ ਆਉਂਦੀ ਆ, ਬੰਦੇ ਨੂੰ ਜਾਂ ਤਾਂ ਨੀਂਦਰ ਆਉਣ ਲੱਗ ਪੈਂਦੀ ਆ, ਕਈ ਤਰ੍ਹਾਂ ਦੇ 100 ਕਾਰਨ ਬਣ ਜਾਂਦੇ ਨੇ। ਮਹਾਰਾਜ ਰਾਮਾਨੰਦ ਜੀ ਪੜ੍ਹਿਆ ਕਰਦੇ ਸੀ, ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ। ਰੱਬ ਦੇ ਪਿਆਰ ਦੀ ਗੱਲ ਕਰਨ ਵਾਲਾ ਕੋਈ ਬਿਰਲਾ ਹੀ ਹੈ। ਆਓ ਮਿਲ ਕਰਕੇ ਸਾਰੀਆਂ ਸੰਗਤਾਂ ਹਾਜ਼ਰੀ ਲਗਵਾਈਏ। ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਦਿਲਾ ਛੱਡ ਇਸ
ਇਸ ਝੂਠੇ ਸੰਸਾਰ ਦੀਆਂ ਗੱਲਾਂ।
ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਇਸ ਝੂਠੇ ਸੰਸਾਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਛੱਡ ਇਸ ਝੂਠੇ ਸੰਸਾਰ ਦੀਆਂ
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਦਿਲਾ ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਜਦੋਂ ਮਹਾਰਾਜ ਜੀ ਦੀ ਸੁੰਦਰ ਰਸਨਾ ਤੋਂ ਇਹ ਸ਼ਬਦ ਸੁਣਨ ਨੂੰ ਮਿਲਿਆ ਕਰਦਾ ਸੀ, ਬੰਦੇ ਨੂੰ ਆਪਣੇ ਕੀਤੇ ਹੋਏ ਔਗਣ ਅੱਖਾਂ ਦੇ ਮੂਹਰੇ ਸਾਹਮਣੇ ਆਉਂਦੇ ਨੇ ਕਿ ਮੈਂ ਰੱਬ ਦੇ ਘਰ ਦੀ ਕਦੀ ਕੋਈ ਗੱਲ ਹੀ ਨਹੀਂ ਕੀਤੀ। ਜਿਸ ਪਰਮਾਤਮਾ ਨੇ ਇਹ ਜੀਵਨ ਬਖਸ਼ਿਆ, ਮੈਂ ਉਹ ਪਰਮਾਤਮਾ ਦਾ ਕਦੇ ਨਾਮ ਹੀ ਨਹੀਂ ਜਪਿਆ। ਬਿਨਾਂ ਬੋਲਿਆ ਨਹੀਂ ਚਾਹੀਦਾ ਜ਼ਬਾਨੋਂ ਬੋਲਣਾ, ਬਿਨਾਂ ਸੋਚਿਆ ਨਹੀਂ ਚਾਹੀਦਾ ਜ਼ਬਾਨੋਂ ਬੋਲਣਾ।
ਬਿਨਾਂ ਸੋਚਿਆ ਨੀ ਚਾਹੀਦਾ ਜ਼ਬਾਨੋਂ ਬੋਲਣਾ।
ਬਿਨਾਂ ਸੋਚਿਆ ਨਹੀਂ ਚਾਹੀਦਾ ਜ਼ਬਾਨੋਂ ਬੋਲਣਾ।
ਸੋਚਿਆ ਨੀ ਚਾਹੀਦਾ ਜ਼ਬਾਨੋਂ ਬੋਲਣਾ।
ਮੂੰਹ ਬੋਲਣੇ ਤੋਂ ਪਹਿਲਾਂ ਚਾਹੀਦਾ ਹੈ ਤੋਲਣਾ।
ਬੋਲਣੇ ਤੋਂ ਪਹਿਲਾਂ ਚਾਹੀਦਾ ਹੈ ਤੋਲਣਾ।
ਬਾਜੀ ਜਿੱਤੀ ਹੋਈ, ਬਾਜੀ ਜਿੱਤੀ ਹੋਈ ਕਿਸੇ ਵੇਲੇ ਹਾਰ ਦੀਆਂ ਗੱਲਾਂ। ਬਾਜੀ ਜਿੱਤੀ ਹੋਈ ਕਿਸੇ ਵੇਲੇ ਹਾਰ ਦੀਆਂ ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਗੱਲਾਂ।
ਦਿਲਾ ਛੱਡ ਇਸ
ਸੰਸਾਰ ਦੀਆਂ ਗੱਲਾਂ, ਇਸ ਝੂਠੇ ਸੰਸਾਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ।
ਗੱਲ ਕਹਿਣ ਵੇਲੇ ਜਦੋਂ ਰੱਬ ਨਾ ਰਿਹਾ।
ਗੱਲ ਕੀਤੀ ਦਾ ਯਾਦ ਕੋਈ ਸਵਾਦ ਨਾ ਰਿਹਾ।
ਗੱਲ ਕੀਤੀ ਦਾ ਆਜ਼ਾਦ ਕੋਈ ਸਵਾਦ ਨਾ ਰਿਹਾ।
ਗੱਲ ਕੀਤੀ ਦਾ ਯਾਦ ਕੋਈ ਸਵਾਦ ਨਾ ਰਿਹਾ।
ਗੱਲ ਕੀਤੀ ਦਾ ਆਜ਼ਾਦ ਕੋਈ ਸਵਾਦ ਨਾ ਰਿਹਾ।
ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ, ਗੱਲ ਕੀਤੀ ਦਾ ਯਾਦ ਕੋਈ ਸਵਾਦ ਨਾ ਰਿਹਾ। ਬੰਦਾ ਕਈ ਵਾਰੀ ਹੰਕਾਰ ਦੇ ਵਿੱਚ ਗੱਲ ਕਰਦਾ ਆ, ਦੂਸਰੇ ਬੰਦੇ ਨੂੰ ਨੀਵਾਂ ਦਿਖਾਉਂਦਾ ਆ। ਕਹਿੰਦੇ ਜੇਕਰ ਮਨ ਦੇ ਵਿੱਚ ਇੰਨਾ ਹੰਕਾਰ ਹੋਵੇ, ਫਿਰ ਉਹ ਕੀਤੀ ਹੋਈ ਗੱਲ ਦਾ ਵੀ ਕੋਈ ਫਾਇਦਾ ਨਹੀਂ, ਉਸ ਗੱਲ ਦਾ ਵੀ ਕੋਈ ਸਵਾਦ ਨਹੀਂ ਜਿਸ ਗੱਲ ਦੇ ਵਿੱਚ ਬੰਦਾ ਆਪਣੀ ਹਉਮੈ ਨੂੰ ਪ੍ਰੈਜ਼ੈਂਟ ਕਰਦਾ ਹੋਵੇ, ਆਪਣੀ ਹਉਮੈ ਦੀ ਵਡਿਆਈ ਕਰਦਾ ਹੋਵੇ। ਕਵੀ ਨੇ ਲਿਖਿਆ ਹੈ, ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ,
ਗੱਲ ਕਹਿਣ ਵੇਲੇ ਜਦੋਂ ਰੱਬ ਯਾਦ ਨਾ ਰਿਹਾ।
ਗੱਲ ਕੀਤੀ ਦਾ ਯਾਦ ਕੋਈ ਸਵਾਦ ਨਾ ਰਿਹਾ।
ਗੱਲ ਕੀਤੀ ਦਾ ਆਜ਼ਾਦ ਕੋਈ ਸਵਾਦ ਨਾ ਰਿਹਾ।
ਇਹੋ ਡੋਬਦੀਆਂ ਬੀਬਾ, ਇਹੋ ਤਾਰਦੀਆਂ ਗੱਲਾਂ, ਇਹੋ ਡੋਬਦੀਆਂ
ਬੀਬਾ, ਇਹੋ ਤਾਰਦੀਆਂ ਗੱਲਾਂ।
ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ।
ਛੱਡ ਇਸ ਝੂਠੇ ਸੰਸਾਰ ਦੀਆਂ ਗੱਲਾਂ, ਦਿਲਾਂ ਛੱਡ ਇਸ ਝੂਠੇ
ਸੰਸਾਰ ਦੀਆਂ ਗੱਲਾਂ। ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ। ਆਜਾ ਕਰ ਲਈਏ ਰੱਬ ਦੇ ਪਿਆਰ ਦੀਆਂ ਗੱਲਾਂ। ਗੁਰੂ ਪਿਆਰੀ ਸਾਧ ਸੰਗਤ ਜੀ,
ਬਹੁਤ ਵਧੀਆ ਉਪਰਾਲਾ ਜੋ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਲਾਉਣ ਦਾ ਸਾਨੂੰ ਮੌਕਾ ਮਿਲਿਆ ਔਰ ਇਹਨਾਂ ਦਾ ਇੰਨਾ ਵਧੀਆ ਉਪਰਾਲਾ ਕਿ ਪਿੰਡ ਨੂੰ ਸੇਧ ਦੇਣ ਲਈ ਜਿਹੜਾ ਆ ਇਹਨਾਂ ਨੇ ਪ੍ਰੋਗਰਾਮ ਲਿਖਿਆ ਤੇ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਆ ਡਾਕਟਰ ਅੰਬੇਡਕਰ ਯੂਥ ਕਲੱਬ ਨੂੰ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ, ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਜਿਹੜੀ ਲੋਕਾਂ ਤੱਕ ਪਹੁੰਚਾਈ।
ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਸੀ, ਉਹ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਜਿਹੜੀ ਇੱਕੋ ਹੀ ਸੀਗੀ। ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਜਿਹੜੀ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਅਧੂਰੀ ਸੀਗੀ, ਉਹ ਬਾਬਾ ਸਾਹਿਬ ਅੱਗੇ ਲੈ ਕੇ ਆਏ। ਬਾਬਾ ਸਾਹਿਬ ਦੀ ਜਿਹੜੀ ਅਧੂਰੀ ਵਿਚਾਰਧਾਰਾ ਸੀਗੀ, ਉਹ ਮਾਨਵਰ ਕਾਂਸ਼ੀ ਰਾਮ ਜੀ ਨੇ ਰਾਜ ਭਾਗ ਦੇ ਵਿੱਚ ਲਿਆ ਕੇ ਪੂਰੀ ਕੀਤੀ। ਇਸ ਕਰਕੇ ਸਾਨੂੰ ਇਹ ਕਦੀ ਨਹੀਂ ਭੁੱਲਣਾ ਚਾਹੀਦਾ ਕਿ ਆਪਣੇ ਰਹਿਬਰਾਂ ਦੀ ਜਿਹੜੀ ਵਿਚਾਰਧਾਰਾ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਕਿ ਸਾਡੇ ਪੁਰਖਿਆਂ ਨੇ ਕੀ ਕੀਤਾ ਸਾਡੇ ਲਈ। ਇਸ ਕਰਕੇ ਮੈਂ ਪਿੰਡ ਤਲਵੰਡੀ ਅਰਾਈਆਂ ਨੂੰ ਪੂਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਲਵਲੀ ਰੁਕਮਾਨ, ਚੇਅਰਮੈਨ, ਬੇਗਮਪੁਰਾ ਟਾਈਗਰ ਫੋਰਸ। ਅੱਜ ਅਸੀਂ ਪਿੰਡ ਤਲਵੰਡੀ ਅਰਾਈਆਂ ਦੇ ਵਿੱਚ ਪੁੱਜੇ ਹਾਂ ਔਰ ਦਰਸ਼ਨ ਕੀਤੇ ਆ। ਅੱਜ ਸਮਾਗਮ ਹੋ ਰਿਹਾ ਸੰਤ ਧੰਨ ਧੰਨ 108 ਸੰਤ ਰਾਮਾਨੰਦ ਜੀ ਮਹਾਰਾਜ ਨੂੰ ਯਾਦ ਕਰਦੇ ਹਾਂ। ਇੱਕ ਪਾਰਕ ਦਾ ਆਯੋਜਨ ਕੀਤਾ ਗਿਆ ਔਰ ਪਾਰਕ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਆ ਸ਼ੋਭਿਤ ਕੀਤਾ ਗਿਆ। ਸੋ ਮੇਰੇ ਵੱਲੋਂ ਪਿੰਡ ਤਲਵੰਡੀ ਅਰਾਈਆਂ ਦੀ ਡਾਕਟਰ ਅੰਬੇਡਕਰ ਯੂਥ ਕਲੱਬ ਸਾਰੇ ਯੋਧੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।